ਨਾਮ ਤੁਹਾਡਾ ਜੀ ਰਣਜੀਤ ਕੋ ਕੀ ਗੱਲ ਬੋਤੂਈ ਆ ਤੁਹਾਡੇ ਬੱਚੇ ਦੇ ਜਾਣਕਾਰੀ ਮਤਲਬ ਪਤਾ ਲੱਗਾ ਵੀ ਤੁਹਾਡੇ ਬੱਚੇ ਤੇ ਹਮਲਾ ਕੀਤਾ ਬੱਚੇ ਦੇ ਪਿੱਛੇ ਤੇ ਬਾਹਰ ਕਰਿਆ ਉਹਨੇ ਕੋਈ ਗੱਲ ਬਾਤ ਨਹੀਂ ਕੀਤੀ ਕੋਈ ਕੀ ਨਾਮ ਤੁਹਾਡੇ ਬੱਚੇ ਦਾ ਨਾਮ ਕੀ ਆ ਕਰਨਦੀਪ ਸਿੰਘ ਕੀ ਪਹਿਲਾਂ ਵੀ ਰੰਜਸ ਚੱਲਦੀ ਸੀ ਜਿਹੜੇ ਬੰਦਿਆਂ ਵੱਲੋਂ ਕੀਤਾ ਗਿਆ ਆ ਕੰਮ ਇਹ ਨਹੀਂ ਜੀ ਪਹਿਲੇ ਤੋਂ ਇਹਨੇ ਮੋਟਰ ਪਰ ਜਾ ਕੇ ਇਹ ਕਿਹਾ ਵੀ ਮੈਂ ਮੈਂ ਤੈਨੂੰ ਦੇਖ ਲਊਗਾ ਇਹ ਮੋਟਰ ਪਰ दारू ਪੀ ਕੇ ਗਿਆ ਉਹਨਾਂ ਤੇ ਜਿੱਥੇ ਕੰਮ ਕਰਦਾ ਤਾਂ ਆਪਣੇ ਘਰ ਦੇ ਦੇ ਮੋਟਰ ਪਰ ਉੱਥੇ ਰੱਜ ਕੇ दारू ਪੀ ਕੇ ਉਹਨੇ ਕਿਹਾ ਕਹਿੰਦੇ ਵੀ ੱਤਕਾ ਮਾਰਿਆ ਮੁੰਡੇ ਨੂੰ ਥਾਡੇ ਮੁੰਡ ਨੂੰ ਧੱਕਾ ਮਾਰਿਆ ਉਹ ਪਤੀਜੇ ਨੂੰ ਜਿੰਨਾ ਦਾ ਕੰਮ ਕਰਦਾ ਤਾਂ ਉਹ ਕਹਿੰਦਾ ਵੀ ਤਕਨੂਰੀ ਇਕਣਾ ਕਿਉਂ ਧੱਕਾ ਮਾਰਦਾ ਹੂੰ ਬੀਕਣਾ ਗਲਤ ਗੱਲ ਐ ਬਈ ਤੇਰੀ ਪਿੱਤੀ ਨੂੰ ਤੂੰ ਇਕਣਾ ਨਹੀਂ ਸਿੱਧੇ ਮੋਟਰ ਉਪਰ ਆ ਕੇ ਧੱਕਾ ਮਾਰ ਸਕਦਾ ਜੀ ਉਹਨੇ ਫੇਰ ਕਹਿ ਮੈਂ ਤੈਨੂੰ ਦੇਖ ਲੂੰਗਾ ਬਸ ਉਥੇ ਬਾਤ ਹੋਈ ਨੇ ਜਿੱਜਾ ਦੀ ਕੱਢਦਾ ਰਿਹਾ ਮੈਂ ਕੌਣ ਬੰਦਾ ਸੀ ਉਹ ਜਿਹਨੇ ਜਿਹਨੇ ਤੁਹਾਡੇ ਬੱਚੇ ਨਾਲ ਇਦਾਂ ਤਕਨੂਰੀਆ ਜੀ ਉਹ ਤੁਹਾਡੇ ਪਿੰਡ ਦਾ ਹੀ ਰਹਿਣ ਵਾਲਾ ਕਿਹੜਾ ਪਿੰਡ ਆ ਇਹ ਇਸ ਲੈਂਪਰ ਜੀ ਤੈਨੂੰ ਬਹੁਤ ਖਤਰਾ ਸੇ ਦਰਵਾਜ਼ਾ ਲਾ ਕੇ ਰੱਖ ਦੇ ਸਾਰੀ ਦਿਹਾੜੀ ਪਹਿਲਾਂ ਵੀ ਇਦਾਂ ਜੇ ਕੰਮ ਕਰਦਾ ਰਿਹਾ ਉਹ ਬੰਦਾ ਹਾਂ ਤਿੰਨ ਗੱਲ ਹੋਈ ਤੁਹਾਡੇ ਨਾਲ ਤੁਹਾਡੇ ਦੇ ਨਾਲ ਰੰਜਿਸ਼ ਕਿਸ ਚੀਜ਼ ਦੀ ਸੀ ਉਹਦੀ ਸਾਡੇ ਕੋਈ ਨਸਤੇ ਤੇ ਤੇ ਤੁਹਾਡੇ ਬੱਚੇ ਤੇ ਕਿਉਂ ਹਮਲਾ ਕੀਤਾ ਕੁਝ ਪਤਾ ਲੱਗਿਆ ਸੀ ਨਹੀਂ ਜਿਹਨੂੰ ਸਾਜ਼ਿਸ਼ ਚੋਰੀ ਤੇ ਕਰੀ ਇਹ ਮਤਲਬ ਪਿੱਛੇ ਤੇ ਹਮਲਾ ਕਰਿਆ ਗੱਲ ਕੋਈ ਵੀ ਨਹੀਂ ਜਿੰਨਾ ਕੋਈ ਲੜਾਈ ਹੋਈ ਨਾ ਝਗੜਾ ਬਸ ਤੂੜੀ ਵਾਰੇ ਬਣਾਇਆ ਵੀ ਤੇਰੀ ਗੱਲ ਕਰਾ ਦੇਦੇ ਨਹੀਂ ਪਤਾ ਵੀ ਕਿਹਨੇ ਫੋਨ ਕਰਿਆ ਉੱਥੇ ਤਿੰਨ ਚਾਰ ਬੰਦੇ ਤੇ ਬੱਚਾ ਠੀਕ ਹੈ ਤੁਹਾਡਾ ਹੁਣ ਬੱਚਾ ਜੀ ਆਪਰੇਸ਼ਨ ਤੇ ਬਾਹਰ ਸੀ ਰੇ ਸੀ ਕਿੱਥੇ ਚੰਡੀਗੜਾ ਹਾਂਜੀ ਜੀ ਤੇ ਕੀ ਕਹਿੰਦੇ ਡਾਕਟਰਾਂ ਨੇ ਦੱਸਿਆ ਕੁਝ ਨਹੀਂ ਡਾਕਟਰਾਂ ਨੇ ਜੀ ਸਵੇਰ ਦਾ ਤੋਂ ਕਹਿ ਲਿਆ ਉਹ ਬੰਦੇਆ ਕਹਿੰਦੇ ਵੀ ਸਰਕ ਪੇਤਰਿਆ ਹਜ਼ਾਰ ਦੇ ਨਾਲ ਅਜੇ ਪਿੰਡ ਸਲੇਮਪੁਰ ਦੇ ਵਿੱਚ ਇੱਕ ਵਿਅਕਤੀ ਤੇ ਹਮਲਾ ਕਰ ਗਿਆ ਸਮਝਾਬ ਦਿਓ ਕਿ ਕਹਣਾ ਸਰੋਕੀ ਬੰਦੇ ਨੂੰ ਰਸ਼ ਕਰ ਲਿਗਾ ਜਿਹੜਾ ਮਨ ਕਾਰ ਦੇ ਚਿੱਟੀ ਨੂੰ ਜੀ ਇਹ ਬਾਈ 4 24 ਦੀ ਸ਼ਾਮ ਮਿਲੇ ਸਜੇਂਦਰ ਸਿੰਘ ਕਨੌੜੀਆ ਨੇ ਆਪਣੇ ਹਾਥੇ ਜਿ ਫੜੀ ਕਿਰਚਾਂ ਦੇ ਜਿਹੜੀ ਵਾਰ ਕਰਮਦੀਪ ਸਿੰਘ ਦੇ ਕੀਤੇ ਸੀ ਪਹਿਲਾਂ ਜਿਹੜਾ ਕਰਮਦੀਪ ਸਿੰਘ ਸੀ ਇਹਦਾ ਯਾਰ ਦੇ ਸੀਗਾ ਬਾਅਦ ਚ ਉਹਦੀ ਆਪਸ ਵਿੱਚ ਝਗੜਾ ਹੋ ਗਈ ਸੀ ਜਿਸ ਕਰਕੇ ਇਹ ਦਿਨ ਰஞ்சிਤ ਰਖਦਾ ਸੀਗਾ ਇਹਨੇ ਦੋ ਵਾਰ ਕੀਤੀ ਸੀ ਜੀ ਬਖੀ ਤੇ ਤੇ ਇਹਦਾ ਜਿਹੜਾ ਚਰਚਾ ਗਈ ਪੂਜੇ ਵਾਰ ਦੇ ਵਿੱਚ ਜਿਹੜੀ ਚਰਚਾ ਉਹ ਬਖੀ ਦੇ ਵਿੱਚ ਹੀ ਰਹਿ ਗਈ ਸੀ ਇਹ ਜਿਹੜਾ ਗੰਭੀਰ ਹਾਲਤ ਵਿੱਚ ਆ ਪਹਿਲਾਂ ਮੈਰੈਂਡੀ ਹਸਪੀਟਲ ਦਾਖਲ ਕਰਾਇਆ ਗਿਆ ਸੀ ਫਿਰ ਇਹ ਪੀਆਈ ਰੈਫਰ ਕਰ ਦਿੱਤਾ ਸੀ ਜੋ ਇਸਨੇ ਪਿਤਾ ਅਕਵਾਲ ਸਿੰਘ ਦੇ ਬਿਆਨ ਤੇ ਸਖਜਿੰਦਰ ਕਨੌੜੀ ਦੇ ਖਿਲਾਫ 307 324 506 ਆਈਪੀਸੀ ਤਹਿਤ ਐਪੀਆਰ ਅਰਜ਼ੀ ਕੀਤੀ ਗਈ ਹੈ ਅਤੇ ਜਿਹੜਾ ਦੋਸ਼ੀ ਨੇ ਆ ਉਹ ਗ੍ਰਫਤਾਰ ਕਰ ਲਿਆ ਤੇ ਇਸ ਸਮੇਂ ਤੱਕ ਜਿਹੜਾ ਦੋਸ਼ੀ ਉਹ ਕੱਲ੍ਹ ਤਾਂ ਗਿਆ। ਇਹ 24 ਘੰਟੇ ਦੇ ਵਿੱਚ ਵਿੱਚ ਜਿਹੜਾ ਦੇਸ਼ੀ ਨੂੰ ਸੀ। ਮਕਦਮਾ ਦਰਜ ਹੋਣ ਤੋਂ ਬਾਅਦ ਗ੍ਰਫਤਾਰ ਕਰ ਲਿਆ। ਇਹ ਤਾਂ ਪਹਿਲਾਂ ਵੀ ਕੋਈ ਮਕਦਮੇ ਜਿਸ ਤੇ ਪਹਿਲਾਂ ਵੀ ਮਕਦਮੇ ਚੱਲਦੇ ਨੇ ਜਿਨ੍ਹਾਂ ਦੇ ਵਿੱਚੋਂ ਇਹ ਬਰੀ ਹੋ ਚੁੱਕਿਆ। ਇਹਨਾਂ ਤੇ ਬਰੀ ਹੋਈ। ਹਾਂਜੀ। ਤੇ ਕੀ ਕਰੇ ਨਸ਼ਾ ਸੇਵਨ ਕਰਨ ਦਾ ਆਦਿ ਸੀ ਇਹ ਵਿਅਕਤੀ ਜਿਹੜਾ ਜਿਨ੍ਹਾਂ ਵੱਲੋਂ ਇਹ ਗੱਲ ਵਾਰਦਾਤ ਕੀਤੀ ਗਈ। ਇਹ ਨਸ਼ੇ ਦੇ ਸੇਵਨ ਕਰਨ ਬਾਰੇ ਤਾਂ ਸਾਡੇ ਕੋਲ ਕੋਈ ਜਿਹੜੀ ਹੈ ਕੋਈ ਪੂਰੀ ਜਾਣਕਾਰੀ ਨਹੀਂ ਹੈ। ਪਰ ਜਣੀ ਹੈ ਕਰੀਨਲ ਨੇਚਰ ਦਾ ਬੰਦਾ ਆ ਗਿਆ। ਤੀਸਰਾ ਵੀ ਰਮਾਂਡ ਵੀ ਹਾਸਲ ਕੀਤਾ ਜਾਵੇਗਾ। ਹਾਂਜੀ ਅਜ ਹਾਲਤ ਰਿਪੋਰਟ ਵੀ ਪੇਸ਼ ਕੀਤਾ ਜਾਵੇਗਾ ਤੇ ਇਹਦਾ ਰਮਾਂਡ ਹਾਸਲ ਜਿਹੜਾ ਹਮਲਾ ਕੀਤਾ ਹੈ ਵਿਅਕਤੀ ਠੀਕ ਹੈ ਜੀ ਨੰਬਰ 1। ਹਾਂ ਉਹਦਾ ਬੰਦੇ ਦਾ ਆਪਰੇਸ਼ਨ ਹੋ ਗਿਆ ਤੇ ਕਿਰਤੀ ਜਿਹੜੀ ਡਾਕਟਰ ਸਾਹਿਬ ਨੇ ਉਹਦੀ ਬੱਤੀ ਚ ਕੱਢ ਲਈ ਹੈ। ਇਹ ਬੰਦਾ ਹੁਣ ਠੀਕ ਹੈ। ਠੀਕ ਹਾਲਤ।